ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਹੈ, ਪਾਣੀ ਕਰਕੇ ਬਹੁਤ ਨੁਕਸਾਨ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਵੀਡੀਓ ਤੁਸੀਂ ਦੇਖਦੇ ਹੀ ਆ, ਹਨਾ। ਪਰ ਹੁਣ ਲੋੜ ਹੈ ਉਹਨਾਂ ਦੀ ਹੈਲਪ ਕਰਨ ਦੀ, ਠੀਕ ਹੈ। ਵੀਡੀਓ ਬਹੁਤ ਆ ਗਈਆਂ, ਬਹੁਤ ਆਪਾਂ ਦੇਖ ਲਈਆਂ, ਬਹੁਤ ਪਾ ਵੀ ਲਈਆਂ, ਹਨਾ, ਬਹੁਤ ਨੁਕਸਾਨ ਹੋਇਆ। ਪਰ ਹੁਣ ਲੋੜ ਆ ਉਹਨਾਂ ਭਰਾਵਾਂ ਦੀ ਹੈਲਪ ਕਰਨ ਦੀ।
ਹੈਲਪ ਕਰਨ ਦੀ ਲੋੜ।
ਠੀਕ ਹੈ, ਤੇ ਬਹੁਤ ਲੋੜ ਆ ਉੱਥੇ, ਰੋਟੀ ਪਾਣੀ ਤੋਂ ਵੀ ਔਖੇ ਆ ਬੰਦੇ, ਹਨਾ। ਪਰ ਬੰਦੇ ਆਪਣੀ ਟੀਮ ਪਹੁੰਚੀ ਹੋਈ ਆ, ਸੇਵਾਦਾਰ ਬਹੁਤ ਆ, ਹਨਾ, ਜਿਹੜੇ ਸੇਵਾ ਕਰ ਰਹੇ ਆ, ਪਰ ਉੱਥੇ ਸੇਵਾ ਦੀ ਬੜੀ ਲੋੜ ਆ, ਹਨਾ, ਕਿਉਂਕਿ ਇੱਕਦਮ ਹੁਣ ਸਾਰਾ ਕੁਝ ਠੀਕ ਨਹੀਂ ਹੋਣਾ। ਤੇ ਬੇਨਤੀ ਹੈ ਕਿ ਸਾਰੇ ਪਿੰਡਾਂ 'ਚ ਆਪੋ ਆਪਣੇ ਪਿੰਡਾਂ ਦੇ ਬੰਦੇ, ਹਨਾ, 10-10 ਬੰਦੇ, ਹਨਾ, ਇੱਕ ਸੇਵਾ ਆਪਣੀ ਲਾਉਣ ਤੇ ਹਰੇਕ ਪਿੰਡ 'ਚੋਂ ਬੰਦੇ ਉੱਥੇ ਜਾਣ, ਜਿੱਥੇ ਜਿੱਥੇ ਦਰਿਆ ਦੇ ਲੱਗਦੇ ਨਾਲ ਦੇ ਪਿੰਡਾਂ ਦੇ ਵਿੱਚ, ਹਨਾ, ਕੁਛ, ਹਨਾ, ਉੱਥੇ ਜਾ ਕੇ ਸੇਵਾ ਕਰਨ, ਹਨਾ।
ਜਿਹੜੇ ਰੋਡਾਂ ਦੇ ਉੱਤੇ ਬੈਠੇ ਆ, ਭੁੱਖੇ ਭਾਣੇ, ਪਸ਼ੂ ਹੜ੍ਹ ਗਏ, ਬੁਰਾ ਹਾਲ ਹੋ ਗਿਆ, ਜਾ ਕੇ ਹੁਣ ਮਦਦ ਦੀ ਲੋੜ ਆ।
ਹੁਣ ਮਦਦ ਦੀ ਲੋੜ ਆ।
ਜਿੰਨੀ ਵੀ ਹੁੰਦੀ ਆ, ਵੱਧ ਤੋਂ ਵੱਧ ਕਰੋ।
ਪਹੁੰਚੋ।
ਜਿੰਨੇ ਜੋਗੇ ਅਸੀਂ ਕਰਾਂਗੇ, ਸਭ ਕਰਨਗੇ।
ਸਭ ਕਰਨ। ਪਿੰਡਾਂ ਦੇ ਪਿੰਡ ਹੋ ਜਾਓ ਇਕੱਠੇ, ਸਪੋਰਟ ਦੀ ਲੋੜ ਕਰੋ। ਆਹ ਨੰਬਰ ਤੇ ਕਿਸੇ ਨੂੰ ਵੀ ਕੋਈ ਲੋੜ ਆ ਨਾ, ਤਾਂ ਉਹ ਭਰਾ ਫੋਨ ਕਰਕੇ ਆਪਣੀ ਸਮੱਸਿਆ ਦੱਸ ਸਕਦਾ, ਉੱਥੇ ਟੀਮ ਪਹੁੰਚ ਜਾਊਗੀ।
ਉਹਦੀ ਹੈਲਪ ਕੀਤੀ ਜਾਊਗੀ ਸਾਰੀ ਤਰ੍ਹਾਂ ਹੀ।
ਵੀ ਹੈ ਨਾ, ਆਪਣਾ ਥਾਂ ਟਿਕਾਣਾ ਦੱਸ ਕੇ ਉੱਥੇ ਤੁਹਾਡੀ ਟੀਮ ਪਹੁੰਚ ਜਾਊਗੀ। ਤੇ ਸੇਵਾ ਆ ਇਹ ਪ੍ਰਮਾਤਮਾ ਨੇ ਦਿੱਤੀ ਆ, ਤੇ ਕਰੋ, ਹਨਾ। ਇੱਥੇ ਲੰਗਰ ਲਾਉਣ ਦੀ ਲੋੜ ਆ ਹੁਣ, ਤੇ ਸਾਰੇ ਇਕੱਠੇ ਹੋ ਕੇ ਮਾਰੋ ਹੱਲਾ।